ਇਹ 5 ਘੰਟਿਆਂ ਤੋਂ ਮੀਂਹ ਲਗਾਤਾਰ ਪੈ ਰਿਹਾ। ਸ਼ਹਿਰ ਦਾ ਹਾਲ ਦੇਖ ਸਕਦੇ ਹੋ ਤੁਸੀਂ। ਇਹ ਮਾਨਸਾ ਦਾ ਉਹ ਮੇਨ ਚੌਂਕ ਹੈ। ਸ਼ਹਿਰ ਦਾ ਇੱਕ ਜਾਇਜ਼ਾ ਲਿਆ ਜਾਣਾ ਚਾਹੀਦਾ ਵੀ ਕਿਹੜੇ ਏਰੀਏ ਦੇ ਵਿੱਚ ਪਾਣੀ ਨੇ ਵੱਧ ਨੁਕਸਾਨ ਕੀਤਾ ਹੈ। ਦੁਕਾਨਾਂ ਦੇ ਵਿੱਚ ਪਾਣੀ ਦਾਖਲ ਹੋ ਰਿਹਾ ਹੈ। ਅੱਜ ਜਿਹੜਾ ਮਾਨਸਾ ਦਾ ਹਾਲ ਹੋਇਆ ਤਾਂ ਉਸ ਤੋਂ ਜਿਹੜੇ ਲੋਕ ਨੇ ਉਹ ਪਰੇਸ਼ਾਨ ਨੇ। ਵਹੀਕਲ ਬੰਦ ਹੋ ਰਹੇ ਨੇ, ਮੋਟਰਸਾਈਕਲ ਤੱਕ ਖਰਾਬ ਹੋ ਰਹੇ ਨੇ। ਤਿੰਨ ਤੋਂ ਬੰਪਰ ਤੱਕ ਪਾਣੀ ਜਿਹੜਾ ਉਹ ਆ ਰਿਹਾ ਤੇ ਉੱਪਰੋਂ ਛੱਲਾਂ ਜਿਹੜੀਆਂ ਵੱਜ ਰਹੀਆਂ ਨੇ। ਕਿੰਨਾ ਕੁ ਪਾਣੀ ਹੈ?
3-4 ਫੁੱਟ ਹੈ।
ਅੱਛਾ, ਅੱਗੇ ਕਿੱਥੇ ਜਾਣਾ ਹੈ?
ਹਾਂ, ਗੁਰਦੁਆਰਾ ਚੌਂਕ 'ਚ।
ਉੱਥੇ ਤੱਕ ਕਿੰਨਾ ਕੁ ਹੋਊ ਅੰਦਾਜ਼ਾ ਕੋਈ?
ਉੱਥੇ 2, 2.5, 3 ਤਾਂ ਹੋਊਗੀ।
ਬਣੇ ਪਏ ਹੈ।
ਬਹੁਤ ਬੁਰੇ ਨੇ ਜੀ, ਬਹੁਤ ਬੁਰੇ ਹਾਲਾਤ ਨੇ ਜੀ।
ਸਤਿ ਸ਼੍ਰੀ ਅਕਾਲ ਦੋਸਤੋ, FOP news ਨਾਲ ਜੁੜੇ ਹੋ ਤੇ ਮੈਂ ਪਰਮਦੀਪ ਰਾਣਾ। ਮਾਨਸਾ ਦੇ ਹਾਲਾਤ ਦਿਖਾਵਾਂਗੇ। 5 ਘੰਟਿਆਂ ਤੋਂ ਮੀਂਹ ਲਗਾਤਾਰ ਪੈ ਰਿਹਾ। ਸ਼ਹਿਰ ਦਾ ਹਾਲ ਦੇਖ ਸਕਦੇ ਹੋ ਤੁਸੀਂ। ਇਹ ਮਾਨਸਾ ਦਾ ਉਹ ਮੇਨ ਚੌਂਕ ਹੈ ਜਿੱਥੋਂ ਰੋਜ਼ਾਨਾ ਪਬਲਿਕ ਜਿਹੜੀ ਆਪਣੇ ਘਰਾਂ ਤੋਂ ਬਾਜ਼ਾਰ ਤੱਕ ਪਹੁੰਚਦੀ ਹੈ। ਇਹ ਹਾਲਾਤ ਦੇਖ ਸਕਦੇ ਹੋ ਵੀ 3-3 4-4 ਫੁੱਟ ਪਾਣੀ ਹੈ। ਪਹਿਲਾਂ ਕੈਮਰਾਮੈਨ ਨੂੰ ਕਹੂੰਗਾ ਵੀ ਇਸ ਜਗ੍ਹਾ ਤੇ ਦਿਖਾਵੇ। ਆ ਦੇਖੋ ਤੁਸੀਂ, ਗੋਡਿਆਂ ਤੋਂ ਉੱਪਰ ਤੱਕ ਦਾ ਪਾਣੀ ਇਸ ਜਗ੍ਹਾ ਤੇ ਹੋ ਚੁੱਕਿਆ ਹੈ ਤੇ ਜਿਹੜੇ ਲੋਕ ਨੇ ਉਹਨਾਂ ਦੀ ਤਸਵੀਰ ਵੀ ਦਿਖਾਉਣੀ ਚਾਹਾਂਗੇ। ਹੈ ਬਾਈ, ਕੀ ਕਹਿਣਾ ਹੈ? ਸਾਰੇ ਡੁੱਬ ਗਏ ਕਹਿੰਦਾ ਇੱਥੋਂ ਜਿਹੜੇ ਲੋਕ ਲੰਘ ਰਹੇ ਆ। ਬਾਈ, ਕਿੰਨਾ ਕੁ ਪਾਣੀ ਹੈ?
3-4 ਫੁੱਟ ਹੈ।
ਅੱਛਾ, ਅੱਗੇ ਕਿੱਥੇ ਜਾਣਾ ਹੈ?
ਹਾਂ, ਗੁਰਦੁਆਰਾ ਚੌਂਕ 'ਚ।
ਉੱਥੇ ਤੱਕ ਕਿੰਨਾ ਕੁ ਹੋਊ ਅੰਦਾਜ਼ਾ ਕੋਈ?
ਉੱਥੇ 2, 2.5, 3 ਤਾਂ ਹੋਊਗੀ।
ਕਿਵੇਂ ਦੇਖਦੇ ਹੋ ਸ਼ਹਿਰ ਦੇ ਵਿੱਚ ਪਾਣੀ ਜਮ੍ਹਾਂ ਹੋ ਰਿਹਾ ਜਿਹੜਾ?
ਮਾੜੇ ਹਾਲਾਤਾਂ ਨੇ ਸਰਕਾਰਾਂ ਦੇ ਕਾਰਨ।
ਹੈ ਬਾਈ, ਕੀ ਲੱਗਦਾ ਪਹੁੰਚ ਜੂਗਾ ਸਾਈਕਲ ਉੱਥੋਂ ਤੱਕ?
ਪਹੁੰਚੂਗਾ ਬਈ, ਪਹੁੰਚੂਗਾ।
ਹੈ ਬਾਈ ਕਹਿੰਦਾ ਪਹੁੰਚ ਜੂਗਾ। ਇਹ ਜਿਹੜੇ ਲੋਕ ਨੇ ਉਹਨਾਂ ਦੀ ਖੱਜਲ ਖੁਆਰੀ ਹੋ ਰਹੀ ਆ। ਤਾਂ ਪਿੱਛੇ ਕੈਮਰਾਮੈਨ ਨੂੰ ਕਹੂੰਗਾ ਇੱਕ ਤਸਵੀਰ ਦਿਖਾ ਦੇ ਵੀ ਕਾਰ ਦੇ ਬੰਪਰ ਤੱਕ ਪਾਣੀ ਜਿਹੜਾ ਉਹ ਆ ਰਿਹਾ ਤੇ ਉੱਪਰੋਂ ਛੱਲਾਂ ਜਿਹੜੀਆਂ ਵੱਜ ਰਹੀਆਂ ਨੇ। ਇਹ ਇਦਾਂ ਜਾਪਦਾ ਕਿ ਇੱਕ ਸਮੁੰਦਰ ਦੀ ਤਸਵੀਰ ਤੁਸੀਂ ਦੇਖ ਰਹੇ ਹੋਵੋਗੇ, ਪਰ ਇਹ ਨਹੀਂ, ਇਹ ਸਮੁੰਦਰ ਨਹੀਂ, ਇਹ ਮਾਨਸਾ ਸ਼ਹਿਰ ਹੈ ਜਿੱਥੇ ਲੋਕ ਤੰਗ ਹੋ ਰਹੇ ਆ। ਬਾਈ ਜੀ, ਕਿਵੇਂ ਲੱਗਦਾ ਲਗਾਤਾਰ ਮੀਂਹ ਪੈ ਰਿਹਾ ਸਵੇਰ ਤੋਂ?
ਹਾਂਜੀ, ਬਹੁਤ ਮੀਂਹ ਪੈ ਰਿਹਾ ਜੀ।
ਕਿਵੇਂ ਦੇ ਹਾਲਾਤ ਨੇ?
ਬਹੁਤ ਮਾੜੇ ਹਾਲਾਤ ਨੇ।
ਕਿਹੜਾ ਪਿੰਡ ਆਪਣਾ?
ਪਿੰਡ ਮੇਰਾ ਹੀਰੋ ਕਲਾਂ ਜੀ।
ਹੀਰੋ ਕਲਾਂ।
ਹਾਂਜੀ।
ਅੱਛਾ ਬਾਈ, ਹੋਰ ਵੀ ਪਿੰਡਾਂ 'ਚ ਜੇ ਹੋਰ ਜ਼ਿਲ੍ਹਿਆਂ ਦੀ ਗੱਲ ਕਰੀਏ ਤਾਂ ਹੜ੍ਹ ਆਏ ਪਏ ਨੇ, ਲੋਕ ਤੰਗ ਹੋਏ ਪਏ, ਲੋਕਾਂ ਦੇ ਘਰ ਰੁੜ ਗਏ। ਕਿਵੇਂ ਦੇਖਦੇ ਹੋ ਮਾਨਸਾ ਦੇ ਜਿਹੜੇ ਅੱਜ ਹਾਲਾਤ ਬਣੇ ਪਏ ਹੈਂ?
ਬਹੁਤ ਬੁਰੇ ਨੇ ਜੀ, ਬਹੁਤ ਬੁਰੇ ਹਾਲਾਤ ਨੇ ਜੀ।
ਤੇ ਜੇ ਇਸੇ ਤਰ੍ਹਾਂ ਬਾਰਿਸ਼ ਹੁੰਦਾ ਰਿਹਾ ਤਾਂ ਫਿਰ ਕੀ ਲੱਗਦਾ, ਕੀ ਬਣ ਸਕਦਾ ਹੈ?
ਬਹੁਤ ਮਾੜੀ ਗੱਲ ਹੈ ਜੀ, ਬਹੁਤ ਮਾੜੀ ਗੱਲ ਹੈ ਜੀ।
ਹੈਂ?
ਜੇ ਲਗਾਤਾਰ ਬਾਰਿਸ਼ ਹੁੰਦੀ ਰਹੀ ਤਾਂ ਪੰਜਾਬ ਨੂੰ ਖਤਰਾ ਜੀ।
ਤਾਂ ਇਹ ਕਹਿ ਸਕਦੇ ਹਾਂ ਵੀ ਇੱਕ ਪਰਮਾਤਮਾ ਅੱਗੇ ਅਰਦਾਸ ਹੀ ਕਰ ਸਕਦੇ ਹਾਂ ਹੁਣ ਤਾਂ ਆਪਾਂ।
ਹਾਂ ਜੀ, ਅਰਦਾਸ ਹੀ ਕਰ ਸਕਦੇ ਹਾਂ।
ਹੈਂ? ਕੀ ਕੰਮਕਾਰ ਕਰਦੇ ਹੋ ਬਾਈ?
ਖੇਤੀਬਾੜੀ ਕਰਦੇ ਹਾਂ ਜੀ।
ਅੱਛਾ, ਹੁਣ ਕਿੱਥੇ ਜਾਣਾ ਤੁਸੀਂ?
ਬਸ ਇੱਧਰ ਹੀ ਜਾਣਾ ਜੀ।
ਅੱਗੇ ਤਾਂ ਬਹੁਤ ਪਾਣੀ ਹੈ ਜਿਹੜੇ ਹਿਸਾਬ ਨਾਲ ਦਾ ਨਜ਼ਰ ਆ ਰਿਹਾ
ਬਸ ਹੁਣ ਬਸ ਹੋਰ ਕੀ ਹੈ ਜੀ, ਹੋਰ ਕੀ ਹਾਲ ਹੈ ਜੀ, ਫਿਰ ਬਸ ਜਾਣਾ ਹੀ ਪਊਗਾ।
ਹੈਂ। ਅੱਛਾ, ਜਦੋਂ ਘਰੋਂ ਤੁਰੇ ਸੀ ਪਤਾ ਸੀ ਵੀ ਪਾਣੀ ਹੋਊਗਾ ਮਾਨਸਾ 'ਚ?
ਨਾ ਜੀ, ਇਹ ਗੱਲ ਪਤਾ ਨਹੀਂ ਜੀ।
ਹੈਂ? ਅੱਛਾ, ਤਾਂ ਹੀ ਮਾਨਸਾ ਆ ਗਏ।
ਹੋਰ।
ਤਾਂ ਦੇਖ ਸਕਦੇ ਹੋ ਤੁਸੀਂ ਜਿਹੜੀ ਤਸਵੀਰ ਹੈ ਇਹ ਮਾਨਸਾ ਦੀ, ਕਿ ਉਸ ਜਗ੍ਹਾ ਤੱਕ ਨਜ਼ਰ ਆਊਗਾ ਤੁਹਾਨੂੰ। ਕੈਮਰਾਮੈਨ ਨੂੰ ਕਹੂੰਗਾ ਵੀ ਇੱਕ ਤਸਵੀਰ ਜਿਹੜੀ ਹੈ ਇਸ ਰੋਡ ਦੀ ਦਿਖਾਈ ਜਾਵੇ। ਇਹ ਮਾਨਸਾ ਦਾ ਮੇਨ ਰੋਡ ਹੈ, ਸਿਨੇਮਾ ਮਾਰਕੀਟ ਰੋਡ, ਜਿੱਥੇ ਪਾਣੀ ਜਿਹੜਾ ਬਹੁਤ ਜ਼ਿਆਦਾ ਹੋਇਆ ਪਿਆ ਹੈ। ਮੈਡੀਕਲ ਸਹੂਲਤਾਂ ਤੋਂ ਇਲਾਵਾ ਹੋਰ ਦੁਕਾਨਾਂ ਜਿਹੜੀਆਂ ਨੇ ਉਹ ਬੰਦ ਨਜ਼ਰ ਆ ਰਹੀਆਂ ਨੇ, ਕਿਉਂਕਿ ਕੰਮਕਾਜ ਜਿਹੜੇ ਲੋਕਾਂ ਦੇ ਉਹ ਠੱਪ ਹੋ ਗਏ ਨੇ, ਲੋਕਾਂ ਦੇ ਜਿਹੜੇ ਕੰਮਕਾਜ ਨੇ ਉਹ ਰੁਕੇ ਪਏ ਨੇ। ਤਾਂ ਇਹ ਤਸਵੀਰ ਹੈ ਕਿ ਬੱਸਾਂ ਤੱਕ ਜਿਹੜੀਆਂ ਡੁੱਬ ਡੁੱਬ ਕੇ ਲੰਘ ਰਹੀਆਂ ਨੇ, ਲੋਕ ਪਰੇਸ਼ਾਨ ਨੇ ਕਿ ਲਗਾਤਾਰ 5 ਘੰਟਿਆਂ ਦੀ ਬਾਰਿਸ਼ ਤੋਂ ਬਾਅਦ ਮਾਨਸਾ ਦੇ ਹਾਲ ਹੋ ਚੁੱਕੇ ਨੇ। ਮਾਨਸਾ ਦੇ ਸੀਵਰੇਜ ਸਿਸਟਮ ਦੀ ਗੱਲ ਕੀਤੀ ਜਾਵੇ ਤਾਂ ਸੀਵਰੇਜ ਸਿਸਟਮ ਦਾ ਬਹੁਤ ਬੁਰਾ ਹਾਲ ਹੈ, ਕਿਉਂਕਿ ਅੱਜ ਦੀ ਘੜੀ ਹਰ ਇੱਕ ਗਲੀ, ਹਰ ਇੱਕ ਚੌਰਾਹੇ ਦੇ ਵਿੱਚ ਪਾਣੀ ਹੈ। ਤੁਹਾਡੇ ਨਾਲ ਉਹ ਤਸਵੀਰਾਂ ਵੀ ਸਾਂਝੀਆਂ ਕਰਾਂਗੇ। ਮਾਨਸਾ ਦੇ ਵੀਰਨਗਰ ਮਹੱਲੇ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਹੈ ਤੇ ਘਰਾਂ ਦੀਆਂ ਛੱਤਾਂ ਜਿਹੜੀਆਂ ਡਿੱਗਣ ਦੇ ਕਗਾਰ ਤੇ ਨੇ। ਪਾਣੀ ਇੰਨਾ ਜ਼ਿਆਦਾ ਹੋ ਚੁੱਕਿਆ ਹੈ, ਲੋਕਾਂ ਦੇ ਘਰਾਂ ਦੇ ਵਿੱਚ ਦਾਖਲ ਹੋ ਚੁੱਕਿਆ ਹੈ, ਘਰਾਂ ਦੀਆਂ ਨਿਉਆਂ ਕਮਜ਼ੋਰ ਹੋ ਰਹੀਆਂ ਨੇ। ਤਾਂ ਧਿਆਨ ਦੇਣ ਦੀ ਲੋੜ ਹੈ ਕਿ ਅੱਜ ਪ੍ਰਸ਼ਾਸਨ ਵੱਲੋਂ ਕਿਤੇ ਨਾ ਕਿਤੇ ਉਹ ਕਿਸ਼ਤੀਆਂ ਜਿਹੜੀਆਂ ਨੇ ਉਹ ਕੱਢ ਕੇ ਲੋਕਾਂ ਦੀ ਸਹੂਲਤ ਲਈ, ਲੋਕਾਂ ਦੇ ਆਉਣ ਜਾਣ ਲਈ ਜਿਹੜੀਆਂ ਉਹਨਾਂ ਨੂੰ ਦਿੱਤੀਆਂ ਜਾਣੀਆਂ ਚਾਹੀਦੀਆਂ, ਜਾਂ ਸ਼ਹਿਰ ਦਾ ਇੱਕ ਜਾਇਜ਼ਾ ਲਿਆ ਜਾਣਾ ਚਾਹੀਦਾ ਵੀ ਕਿਹੜੇ ਏਰੀਏ ਦੇ ਵਿੱਚ ਪਾਣੀ ਨੇ ਵੱਧ ਨੁਕਸਾਨ ਕੀਤਾ ਹੈ। ਦੁਕਾਨਾਂ ਦੇ ਵਿੱਚ ਪਾਣੀ ਦਾਖਲ ਹੋ ਰਿਹਾ ਹੈ, ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਤਾਂ ਦੂਸਰੇ ਪਾਸੇ ਲੋਕ ਨੇ ਜਿਹੜੇ ਪਿੰਡਾਂ ਤੋਂ ਟਰੈਕਟਰ ਦੇ ਵਿੱਚ ਸਫ਼ਰ ਕਰ ਰਹੇ ਆ, ਕਿਉਂਕਿ ਮੋਟਰਸਾਈਕਲ ਗੱਡੀਆਂ ਤੇ ਸਫ਼ਰ ਕਰਨਾ ਬੜਾ ਔਖਾ ਹੈ। ਤੇ ਆਹ ਗੱਡੀ ਦੀ ਤਸਵੀਰ ਕਹੂੰਗਾ ਵੀ ਆਹ ਦੇਖੋ ਤੁਸੀਂ ਕਿਵੇਂ ਛੱਲਾਂ ਵੱਜ ਰਹੀਆਂ ਨੇ, ਲੋਕ ਨੇ ਜਿਹੜੇ ਉਹ ਕਿੰਨੇ ਤੰਗ ਹੋ ਰਹੇ ਨੇ। ਤਾਂ ਇਹ ਤਸਵੀਰ ਬਿਆਨ ਕਰਦੀ ਹੈ, ਇਹ ਸਮੁੰਦਰ ਨਹੀਂ, ਇਹ ਮਾਨਸਾ ਹੈ। ਇਹ ਮਾਨਸਾ ਦਾ ਬੱਸ ਸਟੈਂਡ ਚੌਂਕ ਹੈ, ਜੋ ਇੰਜ ਜਾਪ ਰਿਹਾ ਕਿ ਅੱਜ ਕੋਈ ਸਮੁੰਦਰ ਦੀਆਂ ਲਹਿਰਾਂ ਨੇ ਜਿਹੜੀਆਂ ਉਹ ਤੂਫਾਨ ਦਾ ਰੂਪ ਲੈ ਰਹੀਆਂ ਨੇ, ਪਰ ਇਹ ਮਾਨਸਾ ਹੈ, ਮਾਨਸਾ ਦਾ ਬੱਸ ਸਟੈਂਡ ਚੌਂਕ ਹੈ, ਜਿੱਥੇ ਗੱਡੀ ਲੰਘਦੇ ਹੀ ਇੰਜ ਜਾਪਦਾ ਕਿ ਕਿਸੇ ਸਮੁੰਦਰ ਦੀ ਤੁਸੀਂ ਤਸਵੀਰ ਦੇਖ ਰਹੇ ਹੋਵੋਗੇ। ਜਿਹੜੇ ਲੋਕ ਨੇ ਉਹਨਾਂ ਨਾਲ ਗੱਲ ਕਰਦੇ ਹਾਂ। ਬਾਈ ਜੀ, ਕਿੱਥੇ ਜਾ ਕੇ ਆਏ ਹੋ?
ਇੱਥੇ ਹੀ ਆਈ ਸੀ ਸਬਜ਼ੀ ਲੈਣ।
ਕਿਵੇਂ ਲੱਗਦਾ ਫਿਰ, ਸਬਜ਼ੀ ਲੈਣਾ ਵੀ ਔਖਾ ਹੋ ਗਿਆ ਅੱਜ ਤਾਂ?
ਬਹੁਤ ਔਖਾ ਜੀ, ਬਹੁਤ ਔਖਾ ਹੈ, ਬਹੁਤ ਔਖਾ ਹੈ।
ਹੈਂ? ਕਿੱਥੇ ਕਿੱਥੇ ਜਾ ਕੇ ਆਏ? ਪਾਣੀ ਕਿੰਨਾ ਕੁ ਹੈ?
ਨਹੀਂ, ਇੱਥੇ ਤਾਂ ਬੱਸ ਸਟੈਂਡ 'ਚ ਹੀ ਆਇਆ ਸੀ ਮੈਂ।
ਇਕੱਲੇ ਬੱਸ ਸਟੈਂਡ 'ਚ?
ਹਾਂ।
ਤਾਂ ਦੇਖ ਸਕਦੇ ਹੋ ਜਿਹੜੇ ਲੋਕ ਨੇ ਘਰਾਂ ਦੇ ਵਿੱਚੋਂ ਨਿਕਲ ਤਾਂ ਰਹੇ ਨੇ, ਪਰ ਜਿਹੜੀ ਤਕਲੀਫ ਹੈ ਉਹ ਲਗਾਤਾਰ ਵੱਧਦੀ ਜਾ ਰਹੀ ਹੈ। ਇਹਨਾਂ ਦੁਕਾਨਦਾਰਾਂ ਦੇ ਅੱਜ ਕੰਮ ਠੱਪ ਹੋ ਗਏ। ਲਗਾਤਾਰ ਸਵੇਰ ਤੋਂ ਬਾਰਿਸ਼ ਹੋ ਰਹੀ ਹੈ, ਜਿਸ ਦੇ ਕਾਰਨ ਸ਼ਹਿਰ ਦੇ ਵਿੱਚ ਪਾਣੀ ਹੈ ਜਿਹੜਾ ਉਹ ਜਮ੍ਹਾਂ ਹੋ ਚੁੱਕਿਆ। ਦੁਕਾਨਾਂ ਬੰਦ ਨੇ, ਸਿਰਫ ਮੈਡੀਕਲ ਸਹੂਲਤਾਂ ਜਿਹੜੀਆਂ ਨੇ ਉਹੀ ਖੁੱਲੀਆਂ ਨਜ਼ਰ ਆ ਰਹੀਆਂ, ਬਾਕੀ ਸਭ ਦੁਕਾਨਾਂ ਬੰਦ ਨੇ ਤੇ ਲੋਕ ਨੇ ਜਿਹੜੇ ਵਾਪਸ ਆਪਣੇ ਘਰਾਂ ਨੂੰ ਪਰਤ ਰਹੇ ਨੇ, ਜਿਹੜੇ ਇਹ ਸੋਚ ਕੇ ਘਰਾਂ ਚੋਂ ਨਿਕਲੇ ਸੀ ਕਿ ਅੱਜ ਕੰਮਕਾਜ ਤੇ ਜਾਵਾਂਗੇ। ਤਾਂ ਆਹ ਦੇਖ ਲਓ ਤੁਸੀਂ, ਸਮੁੰਦਰ ਵਰਗੇ ਹਾਲਾਤ ਨੇ ਜਿਹੜੇ ਉਹ ਸ਼ਹਿਰ ਦੇ ਬਣੇ ਪਏ ਨੇ। ਇਹ ਮਾਨਸਾ ਦਾ ਬੱਸ ਸਟੈਂਡ ਚੌਂਕ ਹੈ, ਜਿੱਥੇ ਛੱਲਾਂ ਵੱਜ ਰਹੀਆਂ ਨੇ, ਦੁਕਾਨਾਂ ਦੀਆਂ ਥੜੀਆਂ ਦੇ ਨਾਲ ਪਾਣੀ ਜਿਹੜਾ ਟਕਰਾ ਰਿਹਾ, ਤਾਂ ਉਹ ਬਿਆਨ ਕਰਦਾ ਵੀ ਇਹ ਮਾਨਸਾ ਜੀ। ਤੇ ਐਂਬੂਲੈਂਸ ਲੰਘ ਰਹੀ ਹੈ। ਤਾਂ ਤੁਸੀਂ ਦੇਖੋ ਵੀ ਜਿਹੜੀਆਂ ਸਿਹਤ ਸੇਵਾਵਾਂ ਨੇ ਜਾਂ ਹੋਰ ਸਹੂਲਤਾਂ ਨੇ ਉਹ ਸਾਰੀਆਂ ਠੱਪ ਹੋ ਜਾਂਦੀਆਂ ਨੇ, ਕਿਉਂਕਿ ਪਾਣੀ ਇੰਨਾ ਜ਼ਿਆਦਾ ਹੈ ਕਿ ਵਹੀਕਲ ਵੀ ਖਰਾਬ ਹੋ ਰਹੇ ਨੇ, ਸਾਰੇ ਬੰਦ ਹੋ ਰਹੇ ਨੇ ਵਹੀਕਲ, ਲੋਕਾਂ ਦੀ ਖੱਜਲ ਖੁਆਰੀ ਵੱਧ ਜਾਂਦੀ ਹੈ। ਅਜਿਹੇ ਸਮੇਂ ਦੇ ਵਿੱਚ ਸਵੇਰੇ 11 ਵਜੇ ਦੀ ਬਾਰਿਸ਼, 5 ਘੰਟੇ ਜਿਹੜੀ ਬਾਰਿਸ਼ ਆ ਉਹ ਲਗਾਤਾਰ ਹੋ ਰਹੀ ਹੈ। ਤਾਂ ਦੋਸਤੋ, ਇਹ ਤਸਵੀਰਾਂ ਬਿਆਨ ਕਰਦੀਆਂ ਨੇ ਕਿ ਵੱਜਦੀਆਂ ਛੱਲਾਂ ਨੇ ਪੁਲਿਸ ਦੇ ਬੈਰੀਗੇਡ ਤੱਕ ਸਿੱਟ ਤੇ। ਤਾਂ ਅੰਦਾਜ਼ਾ ਲਾ ਸਕਦੇ ਹੋ ਵੀ ਪਾਣੀ ਦਾ ਪ੍ਰੈਸ਼ਰ ਕਿੰਨਾ ਹੈ, ਪਾਣੀ ਦਾ ਪ੍ਰਭਾਵ ਕਿੰਨਾ ਹੈ। ਤਾਂ ਲੋਕ ਇੱਕੋ ਹੀ ਅਰਦਾਸ ਕਰ ਰਹੇ ਨੇ ਕਿ ਕੁਦਰਤ ਦਾ ਕਹਿਰ ਰੁਕੇ, ਜਿਹਦੇ ਨਾਲ ਲੋਕਾਂ ਦੇ ਜ਼ਿੰਦਗੀ ਤੇ ਅਸਰ ਪੈਣਾ ਬੰਦ ਹੋਵੇ ਤੇ ਲੋਕ ਫਿਰ ਤੋਂ ਆਪਣੇ ਕੰਮਕਾਜ ਤੇ ਪਰਤ ਸਕਣ। ਅੱਜ ਜਿਹੜਾ ਮਾਨਸਾ ਦਾ ਹਾਲ ਹੋਇਆ ਤਾਂ ਉਸ ਤੋਂ ਜਿਹੜੇ ਲੋਕ ਨੇ ਉਹ ਪਰੇਸ਼ਾਨ ਨੇ, ਵਹੀਕਲ ਬੰਦ ਹੋ ਰਹੇ ਨੇ, ਮੋਟਰਸਾਈਕਲ ਤੱਕ ਖਰਾਬ ਹੋ ਰਹੇ ਨੇ। ਤਿੰਨ ਕੋਨੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਜਿਸ ਦੇ ਵਿੱਚ ਤੁਸੀਂ ਦੇਖੋਗੇ ਵੀ ਲੋਕ ਨੇ ਜਿਹੜੇ ਉਹ ਕਿੰਨੇ ਜ਼ਿਆਦਾ ਪਰੇਸ਼ਾਨ ਨੇ। ਮਾਨਸਾ ਦੀ ਤਿੰਨ ਕੋਨੀ ਤੇ ਵੀ ਪਾਣੀ ਜਿਹੜਾ ਹੈ ਬਹੁਤ ਜ਼ਿਆਦਾ ਹੋਇਆ ਪਿਆ, ਪੂਰਾ ਸ਼ਹਿਰ ਮਾਨਸਾ ਪਾਣੀ ਦੇ ਵਿੱਚ ਡੁੱਬਿਆ ਪਿਆ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।